ہاں۔
اوہ چ 3.5 کلو ہویا اوہ کھویا۔
اچھا، میں 3 کلو کہندی، میں اندازہ جیہا نال کہیا سی، دیکھ لے، اوداں میرا اندازہ صحیح نکلیا نا۔
چلو۔
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਹੋ ਜੀ। ਲਓ ਜੀ, ਕੜਾਹੀ ਮੈਂ ਫੇਰ ਚਾੜ੍ਹ ਲਈ। ਹੁਣ ਸਿਆਲ 'ਚ ਖੋਆ ਹੀ ਖੋਆ ਕਰੀ ਜਾਣਾ। ਖੋਏ 'ਚ, ਪਿੰਨੀਆਂ 'ਚ ਖੋਆ ਪਾ ਲਓ, ਗਜਰੇਲਾ ਬਣਾ ਲਓ, ਉਹ 'ਚ ਖੋਆ ਪਾ ਲਓ। ਬੇਸਣ ਦੀ ਬਰਫੀ। ਇਹ ਹੁਣ ਮੈਂ ਕਮਲ ਲਈ ਲੱਗੀ ਖੋਆ ਬਣਾਉਣ, ਕਹਿੰਦੀ ਸੀ ਭੂਆ ਮੇਰੇ ਲਈ ਵੀ ਬਣਾ ਕੇ ਜਾਈਂ, ਉਹ ਪਿੰਨੀਆਂ ਨਹੀਂ ਨਾ ਖਾਂਦੀ।
ਕੀ ਬਣਾਉਣਾ?
ਉਹਨੇ ਬੇਸਣ ਦੀ ਬਰਫੀ ਜਾਂ ਕਹਿੰਦੀ ਸੀ ਪਿੰਨੀਆਂ ਜਿਹੀਆਂ ਬਣਾ ਲੈਣੀਆਂ ਬੇਸਣ ਦੀਆਂ, ਇਹਦੀਆਂ ਖੋਏ ਦੀਆਂ ਕੱਲੇ ਦੀਆਂ, ਜਾਂ ਮੈਂ ਪੀਸ ਜਿਹੇ ਕੱਟ ਦਊਂਗੀ ਫਿਰ। ਨਾਲੇ ਇੱਥੇ ਸੇਕੀ ਜਾਣਾ, ਨਾਲੇ ਖੋਆ ਬਣਾ ਲੈਣਾ।
ਫਿਰ ਬਣਾ ਕੇ ਖਾ ਕੇ ਜਾਵਾਂਗੇ ਨਾ।
ਉਹ ਆਪਣਾ ਪਿਆ ਹੀ ਆ। ਤੇ ਮੈਂ ਦੱਸੋ, ਉਸ ਤੇ ਕਹਿੰਦੀ ਸੀ, ਮੈਂ ਕਿਹਾ 3 ਕਿਲੋ ਨਿਕਲਿਆ ਖੋਆ, ਮੈਂ ਅੰਦਾਜ਼ੇ ਜਿਹੇ ਨਾਲ ਕਿਹਾ 3 ਕਿਲੋ ਨਿਕਲਿਆ ਆ। ਤਾਂ ਉਹ ਪੰਮ ਕਹਿੰਦੀ ਮੈਂ ਉਹਨਾਂ ਦੇ ਛੋਟਾ ਨਹੀਂ ਕੰਡਾ ਇਹਨਾਂ ਦੇ, ਕਹਿੰਦੀ ਉਹ ਤੇ ਮੈਂ ਜੋਖਿਆ, ਕਹਿੰਦੀ 3.5 ਨਿਕਲਿਆ ਉਹ। ਸੋਹਣਾ ਨਿਕਲਿਆ ਆ ਨਾ।
ਉਹ ਸਗਣਾ ਦਾ ਮੱਝ ਦਾ।
ਮੈਨੂੰ ਭੁਲੇਖਾ ਸੀਗਾ ਦੁੱਧ ਦਾ, ਮੱਝ ਦਾ ਦੁੱਧ ਕਹਿੰਦੀ 5 ਕਿਲੋ ਸੀ ਤਾਂ 2 ਕਿਲੋ ਗਾਂ ਦਾ, 7 ਕਿਲੋ ਸੀ ਸਾਰਾ ਦੁੱਧ। ਅੱਧਾ ਨਿਕਲਿਆ ਆ ਉਹ ਚੋਂ ਖੋਆ। ਚਲੋ ਜੀ, ਨਾਲੇ ਮੈਂ ਬਣਾ ਲੈਂਦੀ ਖੋਆ। ਕੋਲਾ ਤਾਂ ਸਿੱਟ ਕੇ ਨਹੀਂ ਗਈ ਅੱਜ। ਤੁਸੀਂ ਨਹੀਂ ਸਿੱਟਣਾ, ਤੁਸੀਂ ਨਹੀਂ ਸਿੱਟਣਾ ਭਾਈ ਖੋਆ। ਲਓ ਜੀ।
ਇੱਥੇ ਕੋਲਾ, ਇੱਥੇ ਕੋਲਾ।
ਖੋਆ ਬਣ ਜਾਊਗਾ, ਫੇਰ ਅਸੀਂ ਬਣਾਉਣੇ ਆ ਆਲੂਆਂ ਵਾਲੇ ਪਰੌਂਠੇ। ਮੈਂ ਓਨਾ ਚਿਰ ਮੇਥੀ ਮੁਥੀ ਸਾਫ਼ ਕਰ ਲੈਂਦੀ ਇੱਥੇ, ਨਾਲੇ ਖੋਏ 'ਚ ਕੜਛੀ ਫੇਰੀ ਜਾਂਦੀ, ਨਾਲੇ ਮੇਥੀ ਕਰ ਲੈਂਦੀ ਸਾਫ਼। ਅੱਜ ਉਹਨਾਂ ਨੇ ਵੀ ਆ ਜਾਣਾ, ਕਮਲ ਹੋਣਾਂ ਨੇ ਵੀ। ਦੇਖਦੇ ਆਪਾਂ ਜੇ ਉਹ ਟਾਈਮ ਨਾਲ ਆ ਗਏ।
ਆ ਜਾਓ।
ਅੱਜ ਵਿਆਹ ਆ, ਅੱਜ ਆ ਜਾਓ ਟਾਈਮ। ਤੇ ਆਪਾਂ ਕਿੱਦਾਂ ਕਰਨਾ? ਰਹਿ ਲਈਏ ਅੱਜ, ਅੱਜ ਤਾਂ ਰਹਿ ਲਈਏ। ਤੁਹਾਨੂੰ ਤਾਂ ਨਹੀਂ ਕੰਮ ਕੋਈ ਹੋਰ?
ਹੈਂ?
ਕੰਮ ਮੁੱਕਦੇ, ਕੰਮ ਬਥੇਰੇ ਹੁੰਦੇ ਆ।
ਨਹੀਂ, ਕੰਮ ਤਾਂ ਬਥੇਰੇ, ਮੈਂ ਕਿਹਾ ਜੇ ਨਹੀਂ ਜ਼ਰੂਰੀ ਬਹੁਤਾ ਤਾਂ ਇਹ ਚੱਲ ਚੱਲਦੇ ਆ, ਜੇ ਜ਼ਰੂਰੀ ਆ ਤਾਂ ਚੱਲ ਚੱਲਦੇ, ਜੇ ਜ਼ਰੂਰੀ ਆ ਤਾਂ ਚੱਲ ਚੱਲਦੇ, ਜੇ ਨਹੀਂ ਜ਼ਰੂਰੀ ਤਾਂ ਚੱਲ ਇੱਕ ਦਿਨ ਹੋਰ ਕੱਢ ਦਿੰਦੇ ਆ ਹੁਣ ਇੱਥੇ। ਇਹ ਡਰਦੀਆਂ ਸੌਂਦੀਆਂ ਰਾਤ ਨੂੰ ਕੱਲੀਆਂ। ਅੱਜ ਦੀ ਰਾਤ ਉਹਦੀ ਲੱਗਣੀ ਆ ਨਾ ਹੁਣ, ਅੱਗੇ ਤਾਂ ਚੱਲ ਆਉਂਦਾ ਰਿਹਾ। ਮਿੰਦਰ ਅੱਗੇ ਤਾਂ ਆ ਜਾਂਦਾ ਸੀ ਸ਼ਾਮ ਨੂੰ। ਤੇ ਮੈਂ ਕਿਹਾ ਅੱਜ ਦੀ ਰਾਤ ਹੁਣ ਉਹਨੇ ਜੇ ਵਿਆਹ 'ਚ ਹਨੇਰਾ ਹੋ ਗਿਆ, ਫਿਰ ਤੁਸੀਂ ਹੈਗੇ ਹੀ ਆ ਸ਼ੇਰ, ਬੱਬਰ ਸ਼ੇਰ। ਬੱਬਰ ਸ਼ੇਰ, ਫਿਰ ਰਾਤ ਰਹੋਗੇ, ਹੈਂ?
ਦੂਰ ਪੈਂਦੀ ਤੇ।
ਉਹ ਨਹੀਂ, ਦੱਸਾਂ ਕੀ ਆ, ਬੁੜੀਆਂ ਡਰਦੀਆਂ ਨਾ ਕੱਲੀਆਂ ਵਿਚਾਰੀਆਂ। ਫਿਰ ਤਾਂ ਉਹਨੇ ਚੱਲ ਆ ਜਾਣਾ ਆ। ਉਹ ਤਾਂ ਕਹਿੰਦਾ ਸੀ, ਕਹਿੰਦਾ ਭੂਆ ਜੇ ਤਾਂ ਅਸੀਂ ਟਾਈਮ ਨਾਲ ਵਿਹਲੇ ਹੋ ਗਏ ਇੱਥੋਂ, ਫਿਰ ਤਾਂ ਆਪਾਂ ਆ ਜਾਣਾ, ਕਹਿੰਦਾ ਜੇ ਕੁਵੇਲਾ ਹੋ ਗਿਆ ਤਾਂ ਫੇਰ ਕਹਿੰਦਾ ਸਵੇਰ ਨੂੰ ਆਵਾਂਗੇ। ਸਵੇਰ ਨੂੰ ਕਹਿੰਦਾ ਫੇਰ ਅਸੀਂ ਵੇਲੇ ਸਿਰ ਤੁਰ ਪੈਣਾ ਏ, ਵੀ ਆ ਜਿਓ, ਤੁਸੀਂ ਚੱਲ ਜਾਇਓ ਫਿਰ। ਹੈਨਾ? ਪੈਸੇ ਦੇ ਦੇ, ਅੱਜ ਮੈਂ ਖੋਆ ਬਣਾ ਕੇ ਬਾਅਦ ਚ ਸ਼ਹਿਰ ਨੂੰ ਵੀ ਜਾਣਾ। ਸ਼ਾਪਿੰਗ ਕਰਕੇ ਆਉਣੀ ਆ ਉਹਦੀ। ਮੈਂ ਪੰਮ ਨੂੰ ਕਹਿੰਦੀ ਸੀ, ਮੈਂ ਕਿਹਾ ਚੱਲਦੇ ਆ, ਮਾੜੀ ਜਿਹੀ ਧੁੱਪ ਨਿਕਲਦੀ ਆ ਤਾਂ ਫੇਰ। ਮੌਸਮ ਤਾਂ ਇਹ ਕੱਲ੍ਹ ਦੇਖ ਲਾ ਬੜੀ ਸੋਹਣੀ ਧੁੱਪ ਨਿਕਲ ਆਈ, ਅੱਜ ਫੇਰ ਮੌਸਮ ਉਦਾਂ ਦਾ ਹੀ ਹੋ ਗਿਆ। ਪੀ ਲਈ ਹੁਣ ਚਾਹ?
ਜੀ।
ਚਲੀਏ ਹੁਣ ਸੈਰ ਨੂੰ, ਹੈਂ? ਚਲ ਜਾਇਓ ਤਾਂ ਫਿਰ ਆਉਂਦਿਆਂ ਨੂੰ ਗਰਮ ਗਰਮ ਪਰੌਂਠੇ ਖਾ ਲਿਓ।
ਲੇਟ ਹੋ ਗਿਆ।
ਉਹ ਦੇਖ ਲਿਓ ਸਕੂਨ ਜੇ ਖੇਡਦੀ ਠੀਕ ਹੈ, ਨਹੀਂ ਤਾਂ ਇੱਥੇ ਮੰਜੇ ਤੇ ਬਿਠਾ ਦਿਓ ਲਿਆ ਕੇ ਉਹਨੂੰ।
ਮੈਂ ਰੋਟੀ ਨਹੀਂ ਖਾਂਦਾ।
ਹੈਂ?
ਕੱਲ੍ਹ ਦਾ ਕਿਲੋ ਰੋਟੀ ਖਾ।
ਚੱਲ ਤੁਹਾਨੂੰ ਸਿੰਪਲ ਪਕਾ ਦੂੰ। ਮੇਰਾ ਤਾਂ ਜੀ ਕਰਦਾ ਆਲੂਆਂ ਵਾਲੇ ਪਰੌਂਠਿਆਂ ਨੂੰ। ਉਹਨੂੰ ਭੇਜ, ਦੇਖ ਲਿਓ, ਜੇ ਤਾਂ ਖੇਡਦੀ ਆ ਤਾਂ ਰਹਿਣ ਦਿਓ। ਹੈਂ? ਜੇ ਖੇਡਦੀ ਹੋਈ ਫੇਰ ਨਾ ਚੱਕਿਓ, ਨਹੀਂ ਤਾਂ ਫੇਰ ਇੱਥੇ ਆਹ ਸੇਕ ਹੈਗਾ ਆ ਨਾ, ਮੰਜੇ ਤੇ ਬਿਠਾ ਦਿਓ ਲਿਆ ਕੇ। ਲਓ ਜੀ, ਮੈਂ ਮੇਥੀ ਮੁਥੀ ਸਾਫ਼ ਕਰ ਲਵਾਂ, ਆਲੂ ਉਬਲਣੇ ਰੱਖੇ ਆ, ਨਾਲ ਨਾਲ ਖੋਆ ਕੱਢ ਲੈਂਦੀ ਆ। ਅੱਜ ਰੋਟੀ ਤੋਂ ਪਹਿਲੇ ਕੜਾਹੀ ਰੱਖ ਲਈ, ਮੈਂ ਕਿਹਾ ਚੱਲ ਭਤੀਜੇ ਨੂੰ ਕੱਪੜੇ ਧੋਂਦੀ ਪਈ ਆ, ਮੈਂ ਕਿਹਾ ਚਲੋ ਕੱਪੜੇ ਧੋ ਲੂਗੀ, ਜਦ ਤੱਕ ਮੇਰਾ ਖੋਆ ਬਣ ਜਾਣਾ ਆ। ਭਾਬੀ ਠੀਕ ਨਹੀਂ ਹੈਗੀ ਕੱਲ੍ਹ ਦੀ, ਉਹ ਅਨੰਦਪੁਰ ਸਾਹਿਬ ਜਾ ਕੇ ਆਏ, ਜਿੱਦਾਂ ਉਹਨੂੰ ਕਹਿੰਦੀ ਮੈਨੂੰ ਸਫ਼ਰ 'ਚ ਥਕੇਵਾਂ ਬਹੁਤ ਹੋ ਗਿਆ। ਤੇ ਚਾਹ ਚੂਹ ਪੀ ਕੇ ਤਾਂ ਬੁਖਾਰ ਹੋ ਗਿਆ ਉਹਨਾਂ ਨੂੰ ਹਲਕਾ ਜਿਹਾ, ਉਹ ਚਾਹ ਪੀ ਕੇ ਤਾਂ ਦਵਾਈ ਖਾ ਕੇ ਸੌਂ ਗਈ ਆ। ਮੈਂ ਕਿਹਾ ਚੱਲ ਮੈਂ ਨਾਲੇ ਖੋਆ ਬਣਾ ਲੈਂਦੀ, ਨਾਲੇ ਛੋਟੀ ਕੁੜੀ ਨੂੰ ਇੱਥੇ ਬਿਠਾ ਲੈਂਦੀ ਆ। ਇੱਕ ਕੁੜੀ ਨੂੰ ਛੱਡ ਕੇ ਗਏ ਆ ਘਰ, ਤੇ ਦੋਨਾਂ ਦਾ ਔਖਾ ਸੀਗਾ ਵਿਆਹ 'ਚ, ਇੱਕ ਨੂੰ ਛੱਡ ਕੇ ਗਏ ਆ ਘਰ। ਉਹ ਭਾਬੀ ਕੋਲ ਹੀ ਰਹਿੰਦੀ ਜ਼ਿਆਦਾ। ਜਿੱਦਣ ਭਾਬੀ ਗਈ ਸੀਗੀ ਉੱਥੇ ਲੱਗੀ ਇਹਨਾਂ ਦੀ ਰਾਤ ਅਨੰਦਪੁਰ ਸਾਹਿਬ, ਉੱਦਣ ਰਾਤ ਨੂੰ ਰੋਈ ਬਹੁਤ ਕੁੜੀ, ਲੱਭਦੀ ਸੀਗੀ। ਹੁਣ ਕੱਲ੍ਹ ਦੀ ਭਾਬੀ ਦਾ ਵਸਾਹ ਨਹੀਂ ਕਰਦੀ ਵੀ ਫੇਰ ਨਾ ਛੱਡ ਕੇ ਚੱਲ ਜਾਵੇ ਮੈਨੂੰ ਕਿਤੇ।
ਚਲੋ ਜੀ, ਮੈਂ ਕਰ ਲਵਾਂ ਮੇਥੀ ਸਾਫ਼, ਦੇਖਦੀ ਜੇ ਰੋਂਦੀ ਹੋਈ ਤਾਂ ਇੱਥੇ ਮੰਜੇ ਤੇ ਲਿਆ ਕੇ ਬਿਠਾਉਣੀ ਉਹਨੂੰ। ਹੁਣ ਨਿੱਘਾ ਜਿਹਾ ਹੋ ਜਾਂਦਾ ਜਦੋਂ ਇੱਥੇ ਅੱਗ ਬਾਲ ਲੈਂਦੇ ਨਾ, ਚੌਂਕਾ ਛੱਤੇ ਆ, ਨਿੱਘਾ ਜਿਹਾ ਹੋ ਜਾਂਦਾ। ਇੱਥੇ ਮੰਜਾ ਡਾਹਿਆ, ਨਿਆਣਿਆਂ ਨੂੰ ਬਿਠਾ ਲਈਦਾ ਆ ਇੱਥੇ। ਆ ਗਈ। ਇੱਥੇ ਕਰਸੀ ਤੇ ਲੈ ਕੇ ਬਹਿ ਲਾ ਥੋੜ੍ਹਾ ਜਿਹਾ, ਫਿਰ ਮੈਂ ਇੱਥੋਂ ਮਾੜਾ ਜਿਹਾ ਕੰਬਲ ਜਿਹਾ ਝਾੜ ਕੇ ਫਿਰ ਬਿਠਾਉਣੀ ਆ ਇਹਨੂੰ ਇੱਥੇ। ਦੁੱਧ ਪੀਆ ਹੈ ਸ਼ਗਨ? ਦੁੱਧ ਪੀ ਲਿਆ? ਚਲੋ ਖੋਆ ਖਾ ਲਓ। ਖਾਣਾ? ਤੇਰੀ ਮਾਂ ਲਈ ਬਣਾਉਣ ਲੱਗੀ ਆ। ਬਰਫੀਆਂ ਖਾਂਦੀ ਨੇ ਆਉਣਾ, ਆ ਕੇ ਫਿਰ ਉਹਨੇ ਖੋਆ ਖਾਣਾ ਆ। ਸ਼ਗਨਿਆ, ਅੱਗ ਵੱਲ ਦੇਖਦੀ ਆ। ਹਾਂ, ਉਹ ਉਹ ਬਾਹਰ ਨਹੀਂ ਜਾਣਾ ਪੁੱਤ, ਧੁੰਦ ਬਹੁਤ ਆ ਬਾਹਰ ਹਜੇ।
ਬਾਹਰ ਜਾਣ ਲੱਗੀ ਐ।
ਠੰਡ ਆ, ਉਹਦੇ ਹਵਾ ਕਿੱਦਾਂ ਚੱਲਦੀ ਆ। ਸੋਹਣਾ ਆ, ਸੋਹਣਾ ਆ ਸ਼ਗਨ। ਆਹੋ, ਮੇਥੀ ਲੱਗੀ ਕਰਨ। ਰੋਟੀ ਖਾਣੀ? ਪਰੌਂਠੇ, ਆਲੂ ਵਾਲੇ ਪਰੌਂਠੇ ਖਾਣੇ ਆ? ਹਾਂ, ਸਾਰਾ ਕੁਝ ਪੁੱਛਣਾ ਉਹਨੇ ਕੀ ਕੀ ਆ ਇੱਥੇ। ਆ ਤੇਰੀ ਮਾਂ ਲਈ ਖੋਆ ਬਣਦਾ। ਹੱਸਦੀ ਆ, ਹੱਸਦੀ ਆ। ਹਾਏ, ਬਾਹਰ ਨਹੀਂ ਜਾਣਾ।
ਠੰਡ ਬਹੁਤ ਬਾਹਰ।
ਇਹ ਤੋੜ ਲਿਆਂਦੀ ਆ ਮੈਂ ਉੱਥੋਂ। ਇਹ ਪਤਾ ਕੀ ਦੱਸਦੀ ਤੁਹਾਨੂੰ? ਆਹ ਵਾਲੀ ਉੱਥੇ ਆ ਪਈ ਕਹਿੰਦੀ ਇਹ। ਇਹ ਬਹੁਤ ਸਿਆਣੀ ਆ, ਇਹ ਸਾਰੀ ਗੱਲ ਦਾ ਖਿਆਲ ਰੱਖਦੀ ਆ। ਹੱਥ ਸੇਕ ਲਓ। ਹੈਂ? ਇਹ ਆਉਂਦਾ। ਹੱਥ ਸੇਕ ਲਓ। ਇਹ ਆਈ ਨਹੀਂ ਹੱਥ ਸੇਕਦੀ। ਹੈਂ? ਚਲੋ ਜੀ, ਮੈਂ ਬਾਹਰ ਮਾੜਾ ਜਿਹਾ ਮੰਜਾ ਝਾੜ ਕੇ ਤਾਂ ਇਹਨੂੰ ਬਿਠਾਉਣੀ ਉੱਥੇ, ਇਹਨੇ ਜਾਣਾ ਸੈਰ ਕਰਨ। ਫੇਰ ਤੁਹਾਡੇ ਨਾਲ ਗਾਂਹ ਕੰਟੀਨਿਊ ਕਰਦੀ ਆਂ। ਬਿਠਾ ਦਿਓ।
ਬੈਠੀ ਹੋ ਗਈ?
ਬਹਿ ਜਾਣਾ ਇਹਨੇ, ਬੈਠੀ ਰਹਿੰਦੀ ਉਹ ਪਰੇ ਨੂੰ ਖੇਡਦੀ ਰਹਿੰਦੀ ਆ ਉਹਨਾਂ।
ਲੈ।
ਇਹਨੂੰ ਕੁਛ ਖੇਲ ਲਿਆ ਕੇ ਦੇ ਦਿਓ ਇੱਥੇ। ਇੱਥੇ ਬਹਿ ਕੇ ਖੇਲ ਲਓ। ਨਿਆਣੇ ਬੱਚੇ ਖੇਡਦੇ ਹੁੰਦੇ ਆ। ਅੱਛਾ, ਉਹ ਕਹਿੰਦੀ ਚੱਕ ਲਾ ਕਿੱਥੇ। ਲੱਗ ਪੈਣਾ ਖੇਲਣ ਇਹਨੇ, ਇਹਨੂੰ ਮਾੜੀ ਜਿਹੀ ਖੇਲ ਦੇ ਦਿਓ ਇੱਥੇ। ਚਲੋ ਖੇਡੋ। ਆ ਜੋੜ ਦੇ ਇਹਨੂੰ, ਫੜ ਕੇ ਜੋੜ ਇਹਨਾਂ ਨੂੰ। ਕਹਿੰਦਾ ਖੋਲ੍ਹ ਕੇ ਦੇ। ਪਰਨੀਤ ਇਹ ਵੀ ਮੰਗਦੀ, ਪਰਨੀਤ, ਆਹ ਪਰਨੀਤ, ਸਕੂਨ ਵੀ ਮੰਗਦੀ ਆ, ਉਹਨੂੰ ਵੀ ਦੇ ਦੇ ਮਾੜੀ ਜਿਹੀ। ਜੱਸੂ, ਆ ਭੈਣ ਨੂੰ ਦੇ ਚੀਜ਼ੀ। ਨਹੀਂ, ਹਾਏ, ਕਹਿੰਦਾ ਨਹੀਂ, ਭੁੱਖਾ ਬਹੁਤ ਆ। ਇਹ ਕਿਤੇ ਕੁਰਸੀ ਤੇ ਨਹੀਂ ਆਉਣਾ, ਡਿੱਗ ਜਾਣਾ ਤੂੰ। ਦੋਵੇਂ ਜਣੇ ਵਜਾਓ ਆਪਣੇ ਆਪ। ਇਹ ਕਿੰਨੀ ਖੁਸ਼ ਹੁੰਦੀ ਲਾ ਕੇ, ਕਿੰਨੀ ਖੁਸ਼ ਹੁੰਦੀ ਆ। ਉਹ ਤੇਰੇ ਵਜਾ ਕਰਦੀ ਆ ਵੀ ਏਦਾਂ ਕਰ।
پرنیت جدوں آہ گھٹدا نا، آواز نکلدی، بھنگڑا پاؤندی آ فیر آ دے۔ شیطانی۔ ٹوپی کر دے اوہدے سر تے۔ پرنیت، توں دکھا لینا اوہنے تیرے توں آہ وی کھوہ کے لے جانا جیہڑے دو دتے آ۔ ਟੋਪੀ ਕਰ ਪੁੱਤ، ਠੰਡ ਆ, ਉਹਦੇ ਸਿਰ ਤੇ ਟੋਪੀ ਕਰ ਦੇ। ਹਾਂ, ਨਾਲ ਆ। ਕੰਨ ਵਿੱਚ ਕਰ ਚੰਗੀ ਤਰ੍ਹਾਂ। ਕੰਨਾਂ ਦੇ ਉੱਤੇ ਹੁਣ ਉਹਨੇ ਫੇਰ ਲਾਹ ਦੇਣੀ ਆ। ਲੈ, ਬੇਬੇ ਬਣਾ ਦਿੰਦਾ ਆ ਉਹਨੂੰ ਲਾ ਕੇ। ਜੈਸੇ ਚੀਜ਼ੀ ਦੇ ਦੇ, ਦੇ ਦੇ, ਦੇ ਦੇ ਚੀਜ਼ੀ। ਨਹੀਂ, ਮੇਰੇ ਕੋਲ ਲੈਣੀ ਚੀਜ਼ੀ? ਉਹ ਤੈਨੂੰ ਦਿੰਦੀ ਆ, ਕਹਿੰਦੀ ਆਹ ਵੀ ਲੈ ਲਾ। ਕਹਿੰਦੀ ਭੁੱਖਿਆ ਆਹ ਵੀ ਖਾ ਲਾ ਤੂੰ। ਉਹ ਕਹਿੰਦੀ ਛੇੜੋ ਨਾ, ਮੈਂ ਜੋ ਕਰਦੀ ਕਰ ਲੈਣ ਦੋ ਮੈਨੂੰ। ਇੱਧਰ ਬਣਨ ਲੱਗਾ ਆਲੂ ਪਰੌਂਠਾ।
ਪਾਪਾ ਜੀ ਬੜੇ ਪਸੰਦ ਸੀ ਪਰੌਂਠੇ।
ਹਾਂ।
ਆਲੂ ਵਾਲੇ।
ਉਹ ਤੇ ਜਦੋਂ ਆਲੂ ਚੱਕਣੇ ਉਦੋਂ ਕਹਿਣਾ, ਪਰੌਂਠੇ ਬਣਾਉਣ ਲੱਗੇ ਆ।
ਹਾਂ, ਸਹੀ ਗੱਲ ਆ। ਉਹਨਾਂ ਨੇ ਨਾ ਉਹ ਜਿੱਦਾਂ ਖਾਣੇ ਉਹਨਾਂ ਨੇ ਇੱਕ ਦੋ ਈ ਆ। ਹਾਂ। ਰੌਲਾ ਪਾ ਦੇਣਾ, ਪਰੌਂਠੇ ਖਾਣੇ ਮੈਂ, ਪਰੌਂਠੇ ਖਾਣੇ।
ਪਰ ਪੰਪ ਜਦੋਂ ਸਿੰਮੀ ਦਾ ਵਿਆਹ ਸੀ ਉਦੋਂ ਇਹਨੇ ਤਾਂ ਮਣੀ ਨੇ ਬਹੁਤ ਦੁਖੀ ਕੀਤਾ ਮੈਨੂੰ। ਖਾਈ ਜਾਣ ਖੜ
ਭੂਆ ਸੀਗੀ ਨਾ, ਭੂਆ ਨੂੰ ਦੁਖੀ ਕਰਨਾ ਈ ਸੀਗਾ, ਉਹ ਵੀ ਲਾਡਲੀ ਭੂਆ।
ਮੈਂ ਕਿਹਾ ਮੈਂ ਚਿਮਟਾ ਮਾਰਨਾ ਤੁਹਾਡੇ। ਮੈਂ ਕਿਹਾ ਮੈਂ ਚਿਮਟੇ ਮਾਰਨੇ, ਫੇਰ ਜਾਣਾ ਤੁਸੀਂ। ਖਾ ਗਿਆ ਜਿੰਨੇ ਖਾਣੇ ਸੀ। ਬੀਬੀ ਬੜੀ ਛੇਤੀ ਬਣਾ ਕੇ ਦਿੰਦੀ ਸੀ ਉਹਨੂੰ। ਬੀਬੀ ਨੇ ਕਹਿਣਾ ਤੁਹਾਡੇ ਕੋਲ ਬਣਦੇ ਨਹੀਂ, ਮੁੰਡਾ ਮੰਗਦਾ ਆ ਪਰੌਂਠੇ ਤਾਂ। ਬੀਬੀ ਦਾ ਲਾਡਲਾ ਸੀ। ਚੱਲ, ਮਹਾਰਾਜ ਘਰੋਂ ਬਥੇਰੇ ਖਾਈ ਜਾਂਦਾ ਹੋਣਾ ਆ ਹੁਣ। ਮਹਾਰਾਜ ਨੇ ਆਪੇ ਖਵਾ ਲੈਣੇ ਜਿਹੜਾ ਉਹਨੂੰ ਪਸੰਦ ਸੀ ਚੀਜ਼। ਤੈਨੂੰ ਕੁਛ ਕਹਿੰਦੀ ਆ, ਦੱਸਦੀ ਕੁਛ।
ਹਾਂਜੀ। ਹੁਣ ਪਾਪਾ ਕਿੱਥੇ ਝਾਅ ਕਰਦੇ ਸੀਗੇ?
ਝਾਅ ਕਿੱਦਾਂ? ਦੇਖ।
ਸਕੂਨ, ਪਾਪਾ ਕਿੱਦਾਂ ਸੌਂਦੇ ਆ? ਪਾਪਾ ਕਿੱਦਾਂ ਸੌਂਦੇ ਸੀ?
ਘਰਾੜੇ ਮਾਰ ਕੇ ਤਾਂ ਹੁਣ ਖੇਡਣ ਲੱਗੀ ਆ, ਮਾਰੂ ਘਰਾੜੇ ਨਹੀਂ ਤਾਂ।
ਰੀਸ ਕਰਦੀ ਹੁੰਦੀ ਆ, ਇੱਕ ਦੋ ਬਹੁਤ ਕੰਮ ਇਹ ਕਰਦੀ ਆਪਣੇ ਪਾਪਾ ਵਾਂਗੂ ਜਿੱਦਾਂ। ਤੇ ਝਾਅ ਬਹੁਤ ਸੋਹਣਾ ਕਰਦੀ, ਜਿੱਦਾਂ ਪਾਪਾ ਇਹਦੇ ਕਰਦੇ ਹੁੰਦੇ ਸੀ ਨਾ ਝਾਅ, ਸੇਮ ਓਦਾਂ ਝਾਅ ਕਰਦੀ ਟੇਢੀ ਹੋ ਕੇ। ਤੇ ਹੱਪ ਵੀ ਓਦਾਂ ਈ, ਹੱਪ।
ਲਓ ਜੀ, ਖੋਆ ਮੇਰਾ ਦੁੱਧ ਅੱਧਾ ਕੁ ਹੋ ਗਿਆ ਆ, ਹੁਣ ਖੰਘਣਾ ਲੱਗ ਪਿਆ ਹੁਣ ਦੁੱਧ। ਉਹਦਾ ਭਤੀਜ ਨੇ ਉਹਨੇ ਰੱਖ ਲਿਆ ਤਵਾ, ਕਹਿੰਦੀ ਰੋਟੀ ਮੈਂ ਇੱਧਰ ਪਕਾ ਲੈਣੀ ਆ। ਟਾਈਮ ਲੱਗ ਜਾਣਾ ਹਜੇ, ਘੰਟਾ ਲੱਗ ਜਾਣਾ, ਘੰਟਾ ਹੋਰ ਲੱਗ ਜਾਣਾ ਆ ਹਜੇ ਇਹਨੂੰ। ਅੱਗ ਜ਼ਿਆਦਾ ਬਾਲ ਗਈ, ਦੇਖ ਲੈ ਦੁੱਧ ਉਬਲ ਚੱਲਾ ਸੀਗਾ।
ਬਾਲਣ ਹੋਰ ਪਾ ਗਈ, ਕਹਿੰਦੀ ਭੂਆ ਹੌਲੀ ਹੌਲੀ ਨਹੀਂ ਬਣਾਉਣਾ, ਫਟਾਫਟ ਬਣਾ ਲਓ, ਫਿਰ ਚੱਲੀਏ ਸ਼ਹਿਰ ਨੂੰ। ਚਲੋ ਜੀ, ਮੈਂ ਬਣਾ ਲਵਾਂ ਤਾਂ ਫਿਰ ਰੋਟੀ ਰੂਟੀ ਖਾ ਕੇ ਦੇਖਦੇ ਆਂ ਕੀ ਕਰਦੇ ਆ। ਪਹਿਲੇ ਹੁਣ ਮੇਰੀ ਰਿਕੁਐਸਟ ਹੈ ਜੀ ਮੇਰੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਜੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀ ਆ ਤਾਂ ਇੱਕ ਲਾਈਕ ਕਮੈਂਟ ਕਰਿਓ, ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਆ ਤਾਂ ਗਾਂਹ ਵੀ ਸ਼ੇਅਰ ਕਰ ਦਿਆ ਕਰੋ। ਚਲੋ ਮੈਂ ਇਹਨੂੰ ਬਣਾ ਲਵਾਂ ਤਾਂ ਫਿਰ ਤੁਹਾਡੇ ਨਾਲ ਗਾਂਹ ਕੰਟੀਨਿਊ ਕਰਦੀ ਆ ਫਿਰ ਹੋਰ ਕੋਈ ਗੱਲਬਾਤ। ਹੋਰ ਨਹੀਂ ਦੇਣੀ ਖੰਡ ਇਹਨੂੰ ਪਰਨੀਤ, ਰੋਈ ਜਾਂਦੇ ਇਹਨੂੰ ਕੋਈ ਨਹੀਂ, ਖੰਡ ਬਾਹਲੀ ਖਾਂਦਾ ਏ। ਲੋ ਜੀ, ਇੱਧਰ ਮੇਰਾ ਖੋਆ ਬਣ ਗਿਆ ਆ। ਲੋ ਜੀ, ਖੋਆ ਬਣ ਗਿਆ, ਕੜਾਹੀ ਮੈਂ ਲਾਹ ਲਈ ਆ ਥੱਲੇ ਹੁਣ। ਤਾਂ ਹੁਣ ਇਹਨੂੰ ਮੈਂ ਕੱਢਦੀ ਭਾਂਡੇ 'ਚ। ਅੱਧਾ ਕੁ ਮੈਂ ਪਹਿਲਾਂ ਵਿੱਚੋਂ ਕੱਢ ਲਿਆ ਸੀਗਾ, ਤਾਂ ਅੱਧੇ ਕੁ 'ਚ ਮਿੱਠਾ ਪਾ ਲਿਆ, ਅੱਧਾ ਰੱਖ ਲਿਆ ਉੱਦਾਂ ਹੀ। ਇਹਦੀਆਂ ਹੁਣ ਪਿੰਨੀਆਂ ਜਿਹੀਆਂ ਵੱਟ ਦੇਣੀਆਂ ਆ। ਰੋਟੀ ਸਾਰੇ ਖਾ ਹਟੇ ਆ, ਮੇਰੇ ਕੋਲ ਬਹਿ ਬਹਿ ਕੇ ਮੈਨੂੰ ਖੋਏ ਨੂੰ ਲਾਇਆ ਸੀ। ਸਾਰਿਆਂ ਨੇ ਖਾ ਲਈ ਆ ਹੁਣ ਰੋਟੀ, ਮੈਂ ਖਾਣੀ ਆ। ਮਾੜਾ ਜਿਹਾ ਠੰਡਾ ਹੋਊਗਾ ਤਾਂ ਇਹਦੀਆਂ ਪਿੰਨੀਆਂ ਬਣਾ ਦੇਣੀਆਂ ਆ। ਥੋੜ੍ਹਾ ਜਿਹਾ ਕੱਢ ਕੇ ਜਿਹੜਾ ਰੱਖਿਆ ਹੈ, ਉਹ ਭਾਬੀ ਕਹਿੰਦੀ ਸੀ ਵੀ ਜਿੱਦਾਂ ਭਤੀਜੇ ਨੇ ਜਾਣਾ ਆ ਤਾਂ ਉਹਨੂੰ ਅਲਸੀ ਦੀਆਂ ਪਿੰਨੀਆਂ ਹੋਰ ਬਣਾ ਕੇ ਦੇਣੀਆਂ ਆ, ਉਹ 'ਚ ਪਾ ਲੂੰਗੀ। 2 ਕੁ ਕਿੱਲੋ ਬਣ ਗਿਆ ਅੱਜ ਵੀ ਖੋਆ, ਕਿੱਲੋ ਕੁ 'ਚ ਪਾ ਲਿਆ ਮਿੱਠਾ। ਮੇਰਾ ਅੰਦਾਜ਼ਾ ਗਲਤ ਨਿਕਲਣਾ। ਕੱਲ੍ਹ ਮੈਂ ਕਹਿੰਦੀ ਸੀ 3 ਕਿੱਲੋ, ਨਿਕਲਿਆ 3.5 ਕਿੱਲੋ। ਅੱਜ ਮੈਂ ਹੁਣ 2 ਕਿੱਲੋ ਕਹਿੰਦੀ ਆ ਤਾਂ ਖੰਡ 2.5 ਕਿੱਲੋ ਨਿਕਲਣਾ ਹੈ।
ਇਹ ਯਾਰ ਆਈ ਗੱਲ ਥੋੜਾ।
ਚਲੋ ਜੀ, ਜਦ ਤੱਕ ਇਹ ਠੰਡਾ ਹੁੰਦਾ ਹੈ ਤਾਂ ਮੈਂ ਖਾ ਲੈਂਦੀ ਰੋਟੀ। ਵੀਡੀਓ the and ਹੁਣ ਮੈਂ ਬਲੌਗ ਦਾ ਇੱਥੇ ਕਰਦੀ ਆ। ਚਲੋ ਮਿਲਦੇ ਆ ਹੋਰ ਕਿਸੇ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।